ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome to our channel. ਅੱਜ ਅਸੀਂ ਬਣਾ ਰਹੇ ਹਾਂ ਬਹੁਤ ਟੇਸਟੀ ਤੇ ਡਿਲੀਸ਼ੀਅਸ ਸਾਬੂਦਾਨੇ ਦੀ ਟਿੱਕੀ। ਇਸ ਟਿੱਕੀ ਨੂੰ ਤੁਸੀਂ ਵਰਤ ਵਿੱਚ ਵੀ ਖਾ ਸਕਦੇ ਹੋ ਤੇ ਨਾਰਮਲੀ ਨਾਸ਼ਤੇ ਵਿੱਚ ਬਣਾ ਕੇ ਵੀ ਖਾ ਸਕਦੇ ਆ ਇਹਨੂੰ। ਇਹ ਟਿੱਕੀ ਉੱਪਰੋਂ ਦੀ ਬਹੁਤ ਕਰੰਚੀ ਤੇ ਅੰਦਰੋਂ ਦੀ ਬਹੁਤ ਸੌਫਟ, ਮੂੰਹ 'ਚ ਘੁਲ ਜਾਣ ਵਾਲੀ ਹੁੰਦੀ ਹੈ। ਆਪ ਜੀ ਵੇਖ ਸਕਦੇ ਹੋ ਇਸ ਟਿੱਕੀ ਦਾ ਕਰੰਚ। ਆਓ ਜੀ, ਰੈਸਪੀ ਸ਼ੁਰੂ ਕਰਨੇ ਆ ਜੀ। ਸਾਬੂਦਾਨੇ ਦੀ ਟਿੱਕੀ ਬਣਾਉਣ ਲਈ ਅਸੀਂ ਇੱਕ ਬਾਉਲ ਵਿੱਚ ਇੱਕ ਕਟੋਰੀ ਸਾਬੂਦਾਨਾ ਲੈ ਰਹੇ ਹਾਂ। ਇਹਨੂੰ ਅਸੀਂ ਦੋ ਤਿੰਨ ਪਾਣੀ ਅੱਛੇ ਸੇ ਧੋ ਲਾਂਗੇ, ਕਿਉਂਕਿ ਇਹਦੇ ਉੱਤੇ ਜੋ ਲੱਗਿਆ ਹੁੰਦਾ ਹੈ ਸਟਾਰਚ, ਉਸ ਨਾਲ ਅੱਛੇ ਸੇ ਹਟ ਜਾਏਗਾ। ਹੁਣ ਇਹਦੇ ਵਿੱਚ ਅਸੀਂ ਇੱਕ ਕਟੋਰੀ ਪਾਣੀ ਪਾ ਰਹੇ ਹਾਂ। ਅਸੀਂ ਇੱਕ ਕੌਲੀ ਪੂਰੀ ਭਰ ਕੇ ਸਾਬੂਦਾਨਾ ਲਿਆ ਹੈ ਤੇ ਉਹਦੇ ਵਿੱਚ ਇੱਕ ਕੌਲੀ ਤੋਂ ਹਲਕਾ ਜਿਹਾ ਘੱਟ ਅਸੀਂ ਪਾਣੀ ਪਾਇਆ। ਤੁਸੀਂ ਵੇਖ ਸਕਦੇ ਹੋ ਕਿ ਇਹਦੇ ਉੱਪਰ ਥੋੜਾ ਜਿਹਾ ਹਲਕਾ ਜਿਹਾ ਇਸ ਤੋਂ ਉੱਪਰ ਆ ਰਿਹਾ ਪਾਣੀ। ਇੰਨਾ ਹੀ ਪਾਣੀ ਅਸੀਂ ਪਾਣਾ ਹੈ ਜਿਸ ਨਾਲ ਇਹ ਸਾਬੂਦਾਨਾ ਕਵਰ ਹੋ ਜਾਏ। ਇਹਨੂੰ ਅਸੀਂ 3-4 ਘੰਟੇ ਲਈ ਭਿੱਜਣ ਲਈ ਰੱਖ ਦਾਂਗੇ। ਤਕਰੀਬਨ 4 ਘੰਟੇ ਬਾਅਦ ਆਪਾਂ ਚੈੱਕ ਕਰ ਰਹੇ ਹਾਂ ਇਹਨੂੰ। ਸਾਬੂਦਾਨਾ ਫੁੱਲ ਕੇ ਦੁੱਗਣਾ ਹੋ ਗਿਆ ਹੈ ਤੇ ਇਹ ਦੇਖੋ, ਬਿਲਕੁਲ ਦਾਣਾ ਦਾਣਾ ਹੈਗਾ ਹੈ, ਬਿਲਕੁਲ ਵੀ ਚਿਪਚਿਪਾ ਨਹੀਂ ਹੈਗਾ ਹੈ। ਹੁਣ ਅਸੀਂ ਇੱਕ ਦਾਣਾ ਇਹਦਾ ਦਬਾ ਕੇ ਦੇਖਨੇ ਆ। ਆਪ ਜੀ ਵੇਖ ਸਕਦੇ ਹੋ, ਬਿਲਕੁਲ ਸੌਫਟ ਹੋ ਚੁੱਕਿਆ ਹੈ ਤੇ ਦਬਾਉਣ ਨਾਲ ਅੱਛੇ ਸੇ ਦਬ ਰਿਹਾ ਹੈ। ਸਾਨੂੰ ਟਿੱਕੀ ਤਿਆਰ ਕਰਨ ਲਈ ਇਹੋ ਜਿਹਾ ਹੀ ਸਾਬੂਦਾਨਾ ਚਾਹੀਦਾ ਹੈ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਉਬਲੇ ਹੋਏ ਆਲੂ। ਇਹ ਆਲੂ ਅਸੀਂ ਬੋਇਲ ਕਰਕੇ ਠੰਡੇ ਕਰ ਲਿੱਤੇ ਨੇ। ਜਦੋਂ ਵੀ ਆਪ ਜੀ ਟਿੱਕੀ ਬਣਾਓ ਤੇ ਆਲੂ ਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈ। ਗਰਮ ਆਲੂ ਪਾਉਣ ਨਾਲ ਸਾਡਾ ਟਿੱਕੀ ਦਾ ਮਸਾਲਾ ਬਿਲਕੁਲ ਢਿੱਲਾ ਹੋ ਜਾਏਗਾ। ਤੇ ਨਾਲ ਹੀ ਅਸੀਂ ਇਹਨੂੰ ਕ੍ਰਸ਼ ਕਰਕੇ ਪਾ ਰਹੇ ਹਾਂ ਮੂਲੀ ਕੰਡੇ ਤੇ। ਆਲੂ ਬਿਲਕੁਲ ਆਪਾਂ ਬਰੀਕ ਕਰ ਲੈਨੇ ਆ ਤੇ ਇਹਦੀ ਕੁਆਂਟੀਟੀ ਮੈਂ ਤੁਹਾਨੂੰ ਦੱਸ ਦਿੰਨੀ ਆ। ਇੱਕ ਕਟੋਰੀ ਆਪਾਂ ਸਾਬੂਦਾਨਾ ਲਿਆ ਸੀ ਤੇ ਭਿੱਜ ਕੇ ਉਹ ਡਬਲ ਹੋ ਗਿਆ, ਉਹ ਹੋ ਗਿਆ ਦੋ ਕਟੋਰੀ। ਇਹਦੇ ਵਿੱਚ ਇੱਕ ਕਟੋਰੀ ਆਪਣਾ ਕ੍ਰਸ਼ ਕੀਤਾ ਆਲੂ ਪਵੇਗਾ। ਇਸ ਤੋਂ ਜ਼ਿਆਦਾ ਆਲੂ ਨਹੀਂ ਪਏਗਾ, ਨਹੀਂ ਤੇ ਆਪਣਾ ਟਿੱਕੀ ਦਾ ਮਸਾਲਾ ਢਿੱਲਾ ਹੋ ਜਾਏਗਾ। ਹੁਣ ਆਪਾਂ ਸਾਬੂਦਾਨੇ ਦੇ ਵਿੱਚ ਇਹ ਕ੍ਰਸ਼ ਕੀਤਾ ਆਲੂ ਪਾ ਦਿਆਂਗੇ। ਹੁਣ ਅਸੀਂ ਲੈ ਰਹੇ ਹਾਂ ਦੋ ਹਰੀ ਮਿਰਚਾਂ, ਨਾਲ ਤਿੰਨ ਚਾਰ ਟੁਕੜੇ ਐਵੇਂ ਅਦਰਕ ਦੇ ਤੇ 10-12 ਕਾਲੀ ਮਿਰਚਾਂ। ਇਹਨੂੰ ਅਸੀਂ ਇੱਕ ਮਿਕਸੀ ਜਾਰ ਵਿੱਚ ਪਾ ਕੇ ਪੀਸਾਂਗੇ। ਹੁਣ ਆਪ ਜੀ ਵੇਖ ਸਕਦੇ ਹੋ, ਇਹ ਅਦਰਕ, ਹਰੀ ਮਿਰਚ ਤੇ ਕਾਲੀ ਮਿਰਚ ਤਿੰਨੋਂ ਪਿਸ ਚੁੱਕੇ ਨੇ। ਇਹਦੇ ਵਿੱਚ ਅਸੀਂ ਪਾਵਾਂਗੇ ਅੱਧੀ ਕੌਲੀ ਭੁੰਨੀ ਹੋਈ ਮੂੰਗਫਲੀ, ਜਿਹਦੇ ਛਿਲਕੇ ਅਸੀਂ ਉਤਾਰ ਦਿੱਤੇ ਨੇ। ਇਹ ਮੂੰਗਫਲੀ ਪਾ ਕੇ ਅਸੀਂ ਇਹਨੂੰ ਪੀਸਾਂਗੇ। ਬਹੁਤ ਬਰੀਕ ਨਹੀਂ ਕਰਨਾ ਅਸੀਂ ਇੱਕ ਮੂੰਗਫਲੀ ਨੂੰ, ਇਹਨੂੰ ਦਰਦਰਾ ਜਿਹਾ ਹੀ ਰੱਖਾਂਗੇ। ਹੁਣ ਇਹਨੂੰ ਅਸੀਂ ਸਾਬੂਦਾਨੇ ਤੇ ਆਲੂ ਦੇ ਵਿੱਚ ਮਿਕਸ ਕਰ ਦਾਂਗੇ। ਇਹਦੇ ਇਲਾਵਾ ਕੁਝ ਐਕਸਟਰਾ ਬਾਈਂਡਿੰਗ ਇਹਦੇ ਵਿੱਚ ਨਹੀਂ ਪਏਗੀ। ਮੂੰਗਫਲੀ ਨਾਲ ਇਹਦਾ ਟੇਸਟ ਔਰ ਵਧੀਆ ਆਏਗਾ। ਹੁਣ ਅਸੀਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਪਾਵਾਂਗੇ। ਲਾਲ ਮਿਰਚ ਇਹਦੇ ਵਿੱਚ ਮੈਂ ਨਹੀਂ ਪਾ ਰਹੀ, ਕਿਉਂਕਿ ਮੈਂ ਇਹਦੇ ਵਿੱਚ ਹਰੀ ਮਿਰਚ ਤੇ ਕਾਲੀ ਮਿਰਚ ਪਾਈ ਹੈ। ਜੇ ਤੁਸੀਂ ਜ਼ਿਆਦਾ ਤਿੱਖਾ ਖਾਂਦੇ ਹੋ ਤੇ ਤੁਸੀਂ ਥੋੜ੍ਹੀ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਮਸਾਲੇ ਨੂੰ ਅਸੀਂ ਹਲਕੇ ਹੱਥਾਂ ਨਾਲ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਦਾ ਰਸ ਪਾਉਣ ਨਾਲ ਇਸ ਟਿੱਕੀ ਦਾ ਟੇਸਟ ਬਹੁਤ ਵਧੀਆ ਆਏਗਾ। ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ।
ਹੁਣ ਅਸੀਂ ਇਹਨੂੰ ਇਕੱਠਾ ਕਰਕੇ, ਮਿਕਸ ਕਰਕੇ ਅੱਛੇ ਸੇ ਇੱਕ ਡੋ ਦੀ ਫਾਰਮ ਦੇ ਦਾਂਗੇ। ਸਾਰਾ ਮਸਾਲਾ ਅਸੀਂ ਇਕੱਠਾ ਕਰ ਲਿਆ ਹੈ। ਹੁਣ ਹੱਥਾਂ ਤੇ ਤੇਲ ਲਗਾ ਕੇ ਤੇ ਇਸ ਦੀਆਂ ਛੋਟੀਆਂ ਛੋਟੀਆਂ ਟਿੱਕੀਆਂ ਅਸੀਂ ਬਣਾ ਲਾਂਗੇ। ਦੂਜੀ ਸਾਈਡ ਅਸੀਂ ਗੈਸ ਤੇ ਤੇਲ ਚੜ੍ਹਾ ਦਿੱਤਾ ਹੈ। ਤੇਲ ਸਾਡਾ ਅੱਛਾ ਗਰਮ ਹੋ ਗਿਆ ਹੈ। ਗੈਸ ਦੀ ਫਲੇਮ ਨੂੰ ਘੱਟ ਕਰ ਦਾਂਗੇ ਤੇ ਟਿੱਕੀਆਂ ਪਾ ਕੇ ਇਹਨਾਂ ਨੂੰ ਅਸੀਂ ਮੀਡੀਅਮ ਹੀਟ ਤੇ ਫਰਾਈ ਕਰ ਲਾਂਗੇ। ਇਹਨਾਂ ਟਿੱਕੀਆਂ ਨੂੰ ਫਰਾਈ ਕਰਦਿਆਂ ਬਹੁਤ ਜ਼ਿਆਦਾ ਦੇਰ ਨਹੀਂ ਲੱਗਦੀ। ਇਹ ਟਿੱਕੀਆਂ ਬਹੁਤ ਜਲਦੀ ਫਰਾਈ ਹੋ ਜਾਂਦੀਆਂ ਨੇ। ਇਹ ਟਿੱਕੀਆਂ ਉੱਪਰੋਂ ਦੀ ਕ੍ਰਿਸਪ ਤੇ ਅੰਦਰੋਂ ਦੀ ਬਹੁਤ ਸੌਫਟ, ਮੂੰਹ ਵਿੱਚ ਘੁਲ ਜਾਣ ਵਾਲੀਆਂ ਹੁੰਦੀਆਂ ਨੇ। ਆਪ ਜੀ ਵੇਖ ਸਕਦੇ ਹੋ, ਸਾਡੀਆਂ ਟਿੱਕੀਆਂ ਬਹੁਤ ਸੋਹਣੀਆਂ ਗੋਲਡਨ ਬਰਾਊਨ ਫਰਾਈ ਹੋ ਗਈਆਂ ਨੇ। ਹੁਣ ਇੱਕ ਪਲੇਟ ਤੇ ਟਿਸ਼ੂ ਪੇਪਰ ਲਾ ਕੇ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਆਪ ਜੀ ਵੇਖ ਸਕਦੇ ਹੋ, ਸਾਡੀਆਂ ਟਿੱਕੀਆਂ ਬਣ ਕੇ ਬਿਲਕੁਲ ਤਿਆਰ ਨੇ। ਅਸੀਂ ਇਹਨਾਂ ਟਿੱਕੀਆਂ ਨੂੰ ਹਰੀ ਚਟਨੀ ਤੇ ਲਾਲ ਚਟਨੀ ਦੋਨਾਂ ਨਾਲ ਸਰਵ ਕਰ ਰਹੇ ਹਾਂ। ਐਸੀ ਹੀ ਯਮੀ ਤੇ ਡਿਲੀਸ਼ੀਅਸ ਰੈਸਪੀਜ਼ ਦੇਖਣ ਲਈ ਜੁੜੇ ਰਹਿਣਾ ਸਾਡੇ ਚੈਨਲ ਨਾਲ। ਮਿਲਦੇ ਹਾਂ ਨੈਕਸਟ ਵੀਡੀਓ ਤੇ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।